ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਦੇ ਮਤਲਬ ਇੱਥੇ ਦਾਗ ਵਗੈਰਾ ਪਏ ਆ ਜਾਂ ਰੰਗ ਕਾਲਾ ਵਾ, ਤੁਸੀਂ ਇੱਕ ਹਫ਼ਤੇ 'ਚ ਵੇਖੋਗੇ ਐਡਾ ਕੁ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ, ਰੰਗ ਬਿਲਕੁਲ ਗੋਰਾ ਹੋ ਜਾਊਗਾ। ਨਾ ਗੋਰਾ ਹੋਊਗਾ ਤਾਂ ਮੈਨੂੰ ਤੁਸੀਂ ਫੋਨ ਲਾ ਕੇ ਪੁੱਛ ਲਿਓ ਜਿੱਦਾਂ ਵੀ ਆ। ਤੁਸੀਂ ਕੀ ਕਰਨਾ ਵਾ, ਤੁਸੀਂ ਇੱਕ ਚੌਲਾਂ ਦਾ ਆਟਾ ਲੈ ਲੈਣਾ ਵਾ, ਠੀਕ ਆ, ਇੱਕ ਗਲੈਸਰੀਨ ਲੈ ਲੈਣੀ ਆ ਲਿਕਵਿਡ, ਠੀਕ ਆ। ਗਲੈਸਰੀਨ ਲੈ ਕੇ ਫਿਰ ਤੁਸੀਂ ਇੱਕ ਜਿਹੜਾ ਆਪਣਾ ਗੁਲਾਬ ਜਲ ਆਉਂਦਾ ਉਹ ਲੈ ਲੈਣਾ ਵਾ, ਸੌ ਸੌ ਗ੍ਰਾਮ ਦੀਆਂ ਸ਼ੀਸ਼ੀਆਂ ਦੋਵੇਂ ਲੈ ਲੈਣੀਆਂ ਵਾ। ਇੱਕ ਵਿਟਾਮਿਨ ਈ ਕੈਪਸੂਲ ਆਉਂਦੇ ਆ, ਉਹ ਲੈ ਲੈਣੇ ਆ। ਇੱਕ ਚਮਚ ਤੁਸੀਂ ਜਿਹੜਾ ਵਾ ਚੌਲਾਂ ਦਾ ਆਟਾ ਉਹ ਲੈ ਲੈਣਾ ਵਾ, ਉਹਦੇ ਵਿੱਚ ਤੁਸੀਂ ਲੋੜ ਅਨੁਸਾਰ ਜਿਹੜਾ ਗੁਲਾਬ ਜਲ ਆ ਉਹ ਪਾ ਲਿਓ, ਲੋੜ ਅਨੁਸਾਰ ਹੀ ਥੋੜ੍ਹਾ ਥੋੜ੍ਹਾ ਜਿਹਾ ਹੀ ਜਿਹੜਾ ਵਿਟਾਮਿਨ ਈ ਕੈਪਸੂਲ ਇੱਕ ਉਹ ਪਾ ਲੈਣਾ ਵਾ। ਤੇ ਇੱਕ ਬਾਕੀ ਜੇ ਆਪਣੀ ਮਲਾਈ ਮਿਲ ਜੇ ਦੁੱਧ ਵਾਲੀ, ਉਹਦੀ ਮਸਾਜ ਇਸ ਤੋਂ ਇਹਨੂੰ ਕਰਨ ਤੋਂ ਬਾਅਦ ਨਾ ਫਾਰਮੂਲੇ ਨੂੰ, ਉਸ ਤੋਂ ਬਾਅਦ ਮਲਾਈ ਦੀ ਮਸਾਜ ਜ਼ਰੂਰ ਕਰਿਆ ਕਰੋ, ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ। ਧੰਨਵਾਦ ਜੀ।